ਦੋਸਤੋ, ਅੱਜ ਅਸੀਂ ਤੁਹਾਨੂੰ ਵਿਖਾਉਣੇ ਆ ਬਠਿੰਡਾ ਦੀ ਬਸੰਤ, ਜਿਸ ਨੂੰ ਛੋਟੇ ਤੋਂ ਲੈ ਕੇ ਵੱਡੇ ਤੱਕ ਉਤਸ਼ਾਹ ਨਾਲ ਮਨਾਉਂਦੇ ਨੇ। ਸਵੇਰੇ ਸਵੇਰੇ ਹੀ ਚੜ੍ਹ ਜਾਂਦੇ ਨੇ ਇਹ ਛੱਤਾਂ ਤੇ, ਉੱਪਰ ਕੋਠਿਆਂ ਤੇ ਵੱਡੇ ਵੱਡੇ ਮਿਊਜ਼ਿਕ ਸਿਸਟਮ ਲਗਾ ਕੇ। ਫਿਰ ਕੁਝ ਕੁ ਪਤੰਗਾਂ ਦੀਆਂ ਤਲਾਵਾਂ ਰਾਤ ਨੂੰ ਹੀ ਪਾ ਲੈਂਦੇ ਨੇ ਤੇ ਕੁਝ ਕੁ ਦੀਆਂ ਛੱਤ ਦੇ ਉੱਪਰ ਜਿਵੇਂ ਜਿਵੇਂ ਪਤੰਗ ਵੱਢਦੇ ਨੇ ਜਾਂ ਕੱਟੇ ਜਾਂਦੇ ਨੇ, ਫਿਰ ਇਹ ਪਤੰਗ ਜੋ ਵਧਾਉਂਦੇ ਨੇ, ਦੂਰ ਦੂਰ ਤੱਕ ਪੇਚੇ ਲਾਉਂਦੇ ਨੇ, ਇੰਜੋਏ ਕਰਦੇ ਨੇ ਇੱਕ ਦੂਜੇ ਨਾਲ ਹਾਸਾ ਮਜ਼ਾਕ, ਤੇ ਖਾਣ ਪੀਣ ਵੀ ਇਹਨਾਂ ਦਾ ਛੱਤਾਂ ਦੇ ਉੱਪਰ ਹੀ ਚੱਲਦਾ ਏ। ਉੱਥੇ ਬੈਠ ਕੇ ਇਹ ਇੰਜੋਏ ਕਰਦੇ ਨੇ। ਮੁੰਡਿਆਂ ਦੇ ਗਰੁੱਪ ਹੁੰਦੇ ਨੇ ਅਲੱਗ-ਅਲੱਗ ਕੋਠਿਆਂ 'ਤੇ ਖੜ੍ਹੇ, ਕਿਸੇ 'ਤੇ ਵੱਧ ਤੇ ਕਿਸੇ 'ਤੇ ਘੱਟ। ਤੇ ਪਤੰਗਬਾਜ਼ੀ ਦੇ ਇਹ ਜੋ ਸ਼ੌਕੀਨ ਨੇ, ਪਤੰਗਾਂ ਨੂੰ ਦੇਖੋ ਕਿਸ ਤਰ੍ਹਾਂ ਵਧਾਉਂਦੇ ਨੇ। ਵੱਡੇ ਤੋਂ ਵੱਡਾ ਤੇ ਛੋਟੇ ਤੋਂ ਛੋਟਾ ਇਸ ਫੰਕਸ਼ਨ ਦਾ, ਇਸ ਤਿਉਹਾਰ ਦਾ ਚਾਹਵਾਨ ਹੁੰਦਾ। ਬੇਸਬਰੀ ਨਾਲ ਉਹ ਇੰਤਜ਼ਾਰ ਕਰਦੇ ਨੇ ਕਿ ਕਿਸ ਦਿਨ ਬਸੰਤ ਆਵੇ ਤੇ ਉਹ ਪਤੰਗਾਂ ਦੇ ਇਸ ਤਿਉਹਾਰ ਨੂੰ, ਫੈਸਟੀਵਲ ਨੂੰ ਮਨਾਉਣ। ਉੱਚੀ ਉੱਚੀ ਇਹ ਚਰਖੜੀਆਂ ਦੇ ਉੱਤੋਂ ਆਹ ਦੇਖੋ ਬਾਬਾ ਜੀ ਕਿਸ ਤਰ੍ਹਾਂ ਸਾਡੇ ਕਿੰਦੀ ਜੀ, ਆਹ ਦੇਖੋ ਛੱਤਾਂ ਦੇ ਉੱਤੇ ਕਿਸ ਤਰ੍ਹਾਂ ਮਿਊਜ਼ਿਕ ਸਿਸਟਮ ਲਗਾ ਕੇ ਡਾਂਸ ਚੱਲ ਰਿਹਾ ਹੈ, ਇੰਜੋਏ ਕਰਦੇ ਨੇ ਪੂਰਾ। ਤੁਹਾਡੇ ਸਾਹਮਣੇ ਹੈ, ਪੂਰੇ ਭੰਗੜੇ ਪਾਉਂਦੇ ਨੇ, ਲਲਕਾਰੇ ਵੱਜਦੇ ਨੇ ਜਦੋਂ ਇੱਕ ਦੂਜੇ ਦਾ ਇਹ ਪਤੰਗ ਕੱਟਦੇ ਨੇ ਤਾਂ ਲਲਕਾਰੇ ਮਾਰ ਕੇ ਖੁਸ਼ੀ ਦਾ ਇਜ਼ਹਾਰ ਕਰਦੇ ਨੇ। ਦੇਖੋ ਦੇਖੋ ਦੇਖੋ, ਖਿੱਚੇ ਚੱਲਦੇ ਨੇ, ਢੀਲਾਂ ਚੱਲਦੀਆਂ। ਆਸੇ ਪਾਸੇ ਜੋ ਛੱਤਾਂ ਹੁੰਦੀਆਂ ਉਹਨਾਂ ਦੇ ਨੌਜਵਾਨ ਬੱਚੇ, ਔਰਤਾਂ ਇਸ ਦਿਨ ਛੱਤਾਂ ਦੇ ਉੱਪਰ ਹੀ ਹੁੰਦੇ ਨੇ ਤੇ ਆਸਮਾਨ ਜੋ ਹੈ ਪਤੰਗਾਂ ਦੇ ਨਾਲ ਭਰਿਆ ਹੁੰਦਾ ਹੈ। ਹਰ ਪਾਸੇ ਪਤੰਗ ਹੀ ਪਤੰਗ ਨਜ਼ਰ ਆਉਂਦਾ ਨਜ਼ਰ ਆਉਂਦੇ ਨੇ। ਪੂਰੀ ਮਸਤੀ ਇਹ ਖਿਲਾਰਦੇ ਨੇ ਇਸ ਦਿਨ ਅਸਮਾਨ ਦੇ ਵਿੱਚ ਜੋ ਪਤੰਗ। ਤੇ ਫਿਰ ਮਿਲਾਂਗੇ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।